ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੇਰ ਸ਼ਾਮ ਤੱਕ ਦੀ ਮੌਸਮ ਆਪਾਂ ਜੋ ਅਪਡੇਟ ਆ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ, ਯਾਨੀ ਕਿ ਅਗਲੇ ਛੇ ਸੱਤ ਘੰਟਿਆਂ ਦੀ ਗੱਲ ਕਰਨੀ ਹੈ। ਲਗਭਗ ਦੁਪਹਿਰ ਦੇ ਇੱਕ ਵੱਜਣ ਜਾ ਰਹੇ ਆ, ਸ਼ਾਮ ਦੇ ਆਥਣ ਦੇ ਅੱਠ ਸੱਤ ਅੱਠ ਵਜੇ ਤੱਕ ਮੌਸਮ ਕਿੱਦਾਂ ਦਾ ਰਹਿ ਸਕਦਾ ਜੀ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਪੰਜਾਬ ਦੇ ਵਿੱਚ ਅੱਜ ਤੜਕੇ ਸਵੇਰ ਤੋਂ ਬੱਦਲਵਾਈ ਦੇ ਨਾਲ ਛਰਾਟੇ ਜਾਰੀ ਨੇ। ਬੀਤੀ ਅੱਧੀ ਰਾਤ ਤੋਂ ਬਾਅਦ, ਯਾਨੀ ਕਿ ਤਿੰਨ ਚਾਰ ਵਜੇ ਤੋਂ ਬੱਦਲ ਐਕਟੀਵੇਟ ਹੋ ਗਿਆ ਸੀ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ, ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ। ਸੋ ਅੱਜ ਤੜਕੇ ਸਵੇਰ ਤੋਂ ਕਿਤੇ ਕਿਤੇ ਦਰਮਿਆਨੇ, ਕਿਤੇ ਭਾਰੀ ਮੀਂਹ ਦਰਜ ਹੋ ਚੁੱਕੇ ਨੇ, ਕਿਤੇ ਹਲਕੇ ਛਰਾਟੇ ਲੱਗ ਰਹੇ ਨੇ। ਇਸ ਲਈ ਜੇਕਰ ਆਪਾਂ ਤਸਵੀਰ ਦੇਖਦੇ ਹਾਂ, ਲਗਭਗ ਦੁਪਹਿਰ ਦੇ ਇੱਕ ਵਜੇ ਚੱਲੇ ਆ ਅਤੇ ਇਸ ਵੇਲੇ ਵੀ ਮਾਝਾ ਖੇਤਰ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਜਾਰੀ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਕੁਝ ਖੇਤਰ ਔਰ ਦੂਜੇ ਪਾਸੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਫਗਵਾੜਾ, ਨਕੋਦਰ, ਸ਼ਾਹਕੋਟ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੀ ਕਿਣਮਿਣ, ਕਿਤੇ ਕਿਤੇ ਹਲਕੇ ਮੀਂਹ ਇਸ ਵੇਲੇ ਜਾਰੀ ਨੇ। ਪੁਆਧ ਖੇਤਰ ਦੀ ਗੱਲ ਕਰਦੇ ਹਾਂ ਜੀ, ਚੰਡੀਗੜ੍ਹ, ਮੋਹਾਲੀ, ਰੋਪੜ, ਡੇਰਾਬੱਸੀ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਵੀ ਇਸ ਵੇਲੇ ਕਿਣਮਿਣ ਜਾਰੀ ਹੈ। ਲੁਧਿਆਣਾ ਦੇ ਆਸ-ਪਾਸ ਜਿਹੜੇ ਹਲਕੇ ਆ ਔਰ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਇਸ ਵੇਲੇ ਹਲਕੀ ਕਿਣਮਿਣ ਕਿਤੇ ਕਿਤੇ ਜਾਰੀ ਹੈ। ਰੁਕ ਰੁਕ ਕੇ ਮੀਂਹਾਂ ਦੇ ਸਪੈਲ ਲੱਗ ਰਹੇ ਨੇ, ਕਿਤੇ ਹਲਕੇ ਲੱਗ ਰਹੇ ਨੇ, ਕਿਤੇ ਦਰਮਿਆਨੇ ਲੱਗ ਰਹੇ ਨੇ। ਸੋ ਦੂਜੇ ਪਾਸੇ ਜੇਕਰ ਆਪਾਂ ਗੱਲ ਕਰਦੇ ਹਾਂ ਪੱਛਮੀ ਜ਼ਿਲ੍ਹਿਆਂ ਦੀ, ਫਾਜ਼ਿਲਕਾ, ਫਾਜ਼ਿਲਕੇ ਦੇ ਨਾਲ ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਮਲੋਟ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ। ਫਿਰ ਦੂਜੇ ਪਾਸੇ ਸ਼੍ਰੀ ਗੰਗਾ ਨਗਰ ਲਾਗੇ ਬੱਦਲ ਇੱਕ ਬਣ ਰਿਹਾ, ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਔਰ ਅਬੋਹਰ ਦੇ ਖੇਤਰਾਂ ਨੂੰ ਕਵਰ ਕਰ ਸਕਦਾ। ਜ਼ਿਆਦਾ ਵਧਣ ਦੇ ਆਸਾਰ ਨਹੀਂ ਹੈ, ਕਿਉਂਕਿ ਇਹਦਾ ਜ਼ਿਆਦਾ ਮੁੱਖ ਤੌਰ 'ਤੇ ਅਸਰ ਹੋਏਗਾ ਜਿਹੜਾ ਉਹ ਰਾਜਸਥਾਨ ਵਾਲੇ ਪਾਸੇ ਹੋਏਗਾ ਅਤੇ ਇਹਨਾਂ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗਣ ਦੇ ਆਸਾਰ ਨੇ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਇਸ ਤੋਂ ਇਲਾਵਾ ਕੇਂਦਰੀ ਮਾਲਵੇ ਦੀ ਗੱਲ ਕਰਦੇ ਹਾਂ, ਬਰਨਾਲਾ, ਸੰਗਰੂਰ, ਮਲੇਰਕੋਟਲਾ ਅਤੇ ਮਾਨਸਾ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਔਰ ਪੰਜਵਾਂ ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਛਰਾਟੇ ਇਸ ਵੇਲੇ ਜਾਰੀ ਨੇ, ਹਲਕੀ ਜਿਹੜੀ ਆ ਬੂੰਦਾਬਾਂਦੀ ਇਸ ਵੇਲੇ ਦਰਜ ਹੋ ਰਹੀ ਹੈ। ਸੋ ਆਉਂਦੇ ਘੰਟਿਆਂ ਦੇ ਵਿੱਚ ਇਹ ਮੀਂਹ ਚੱਲਦੇ ਰਹਿਣੇ ਆ ਜੀ, ਕਿਤੇ ਹਲਕੇ। ਵੈਸੇ ਹੁਣ ਜ਼ਿਆਦਾ ਕੋਈ ਤਗੜੇ ਹਨੇਰ ਝੱਖੜ ਦੇ ਆਸਾਰ ਘੱਟ ਨੇ, ਜ਼ਿਆਦਾਤਰ ਥਾਵਾਂ 'ਤੇ ਹੁਣ ਹਲਕੇ ਮੀਂਹ ਦੇ ਆਸਾਰ ਨੇ। ਕੁਛ ਕੁ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੈ, ਉੱਥੇ ਹੋ ਸਕਦਾ ਦਰਮਿਆਨੇ ਜੇ ਕਿਤੇ ਤੇਜ਼ ਹਵਾਵਾਂ ਦੇ ਨਾਲ ਛਰਾਟੇ ਲੱਗ ਜਾਣ, ਕਿਤੇ ਦੋ ਚਾਰ ਥਾਵਾਂ 'ਤੇ ਭਾਰੀ ਮੀਂਹ ਦੇ ਸਪੈਲ ਵੀ ਲੱਗ ਸਕਦੇ ਨੇ। ਕਿਉਂ? ਕਿਉਂਕਿ ਹਿਮਾਚਲ ਦੇ ਉੱਪਰ ਤਾਬੜਤੋੜ ਜਿਹੜਾ ਬੱਦਲ ਬਣ ਰਿਹਾ। ਮੰਡੀ ਸ਼ਹਿਰ ਦੇ ਵਿੱਚ, ਮੰਡੀ ਜ਼ਿਲ੍ਹੇ ਦੇ ਵਿੱਚ ਹਿਮਾਚਲ ਦੇ ਬੱਦਲ ਫਟਿਆ ਅੱਜ ਤੜਕੇ ਸਵੇਰੇ, ਜਿੱਥੇ ਭਾਰੀ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋਇਆ ਔਰ ਮਾਲੀ ਨੁਕਸਾਨ ਵੀ ਹੋਇਆ। ਇਸ ਲਈ ਹਿਮਾਚਲ, ਉੱਤਰਾਖੰਡ, ਇਹਨਾਂ ਪਹਾੜਾਂ ਵੱਲ ਜਾਣ ਵਾਲੇ ਸੱਜਣਾਂ ਨੂੰ ਅਸੀਂ ਪਹਿਲਾਂ ਹੀ ਜਿਹੜੀ ਅਪੀਲ ਕਰ ਰਹੇ ਸੀ ਕਿ ਇਹਨਾਂ ਪਹਾੜਾਂ ਵੱਲ ਜਾਣ ਤੋਂ ਥੋੜ੍ਹਾ ਗੁਰੇਜ਼ ਕੀਤਾ ਜਾਵੇ, ਕੁਛ ਦਿਨ ਪਰਹੇਜ਼ ਕੀਤਾ ਜਾਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬੱਦਲ ਫਟੇਗਾ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ। ਸੋ ਇਹ ਤਾਂ ਹੈ ਜੀ ਮੌਸਮ ਦਾ ਹਾਲ। ਆਉਂਦੇ ਪੰਜ ਸੱਤ ਘੰਟੇ ਕਿਣਮਿਣ ਜਿਹੜੀ ਆ, ਹਲਕੇ ਮੀਂਹ, ਕਿਣਮਿਣ, ਬੂੰਦਾਬਾਂਦੀ ਇਹ ਜਾਰੀ ਰਹਿਣ ਦੇ ਆਸਾਰ ਨੇ ਪੰਜਾਬ ਦੇ ਲਗਭਗ ਪੱਛਮੀ ਮਾਲਵੇ ਦੇ ਖੇਤਰਾਂ ਨੂੰ ਛੱਡ ਕੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ। ਪੱਛਮੀ ਮਾਲਵੇ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੀ ਕਿਣਮਿਣ ਦੇ ਆਸਾਰ ਹੋਣਗੇ।
ਇਸ ਤੋਂ ਇਲਾਵਾ ਜੇਕਰ ਗੱਲ ਹਰਿਆਣਾ ਦੀ ਕਰਦੇ ਹਾਂ ਜੀ, ਸਰਸਾ, ਜੀਂਦ, ਰੋਹਤਕ, ਭਿਵਾਨੀ, ਝੱਜਰ, ਅੰਬਾਲਾ, ਕੁਰੂਕਸ਼ੇਤਰ, ਯਮੁਨਾਨਗਰ, ਜਗਾਧਰੀ, ਸਰਸਾ, ਫਤਿਹਾਬਾਦ, ਕਰਨਾਲ, ਸੋਨੀਪਤ, ਪਾਣੀਪਤ, ਮਹਿੰਦਰਗੜ੍ਹ, ਰੇਵਾੜੀ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਕੀ ਕਿਣਮਿਣ ਇਸ ਵੇਲੇ ਜਾਰੀ ਹੈ। ਕੁਝ ਥਾਵਾਂ 'ਤੇ ਕਿਤੇ ਦਰਮਿਆਨੇ ਛਰਾਟੇ ਵੀ ਲੱਗ ਰਹੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਰਹਿਣ ਦੇ ਆਸਾਰ ਨੇ। ਤਕੜਾ ਬੱਦਲ ਜਿਹੜਾ ਇਸ ਵੇਲੇ ਬਣਿਆ ਹੋਇਆ, ਉਹ ਮੱਧ ਪ੍ਰਦੇਸ਼ ਦੇ ਪੱਛਮੀ ਭਾਗਾਂ ਦੇ ਵਿੱਚ, ਉੱਤਰੀ ਭਾਗਾਂ ਦੇ ਵਿੱਚ ਅਤੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲ ਲਗਾਤਾਰ ਗਰਜ ਲਿਸ਼ਕ ਵਾਲਾ ਬਣ ਰਿਹਾ ਅਤੇ ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ ਤਕੜੇ ਮੀਂਹ ਆਉਂਦੇ ਤਿੰਨ ਚਾਰ ਘੰਟਿਆਂ ਦੇ ਵਿੱਚ ਦਰਜ ਹੋਣਗੇ। ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਬੱਦਲ ਕਿਤੇ ਨਾ ਕਿਤੇ ਐਕਟੀਵੇਟ ਹੈ ਅਤੇ ਉੱਥੇ ਵੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਯੂਪੀ ਦੇ ਪੂਰਬੀ ਭਾਗਾਂ ਦੇ ਵਿੱਚ ਬੱਦਲ ਐਕਟਿਵ ਹੈ, ਉੱਥੇ ਵੀ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਲੱਗ ਰਹੇ ਨੇ। ਕੁੱਲ ਮਿਲਾ ਕੇ monsoon ਨੇ ਫੜਿਆ ਹੋਇਆ ਜ਼ੋਰ। ਅੱਜ monsoon ਟਰਫ ਦਾ ਕਹਿ ਲਈਏ ਕਿ ਪੰਜਾਬ ਹਰਿਆਣਾ ਦੇ ਉੱਤੇ ਜਿਹੜੀਆਂ ਹਵਾਵਾਂ ਸਿੱਧਾ ਕੂਚ ਕਰ ਰਹੀਆਂ ਸੀ ਬੰਗਾਲ ਦੀ ਖਾੜੀ ਤੋਂ ਅਤੇ ਅਰਬ ਸਾਗਰ ਤੋਂ, ਉਹਦਾ ਅੱਜ ਅਖੀਰਲਾ ਦਿਨ ਹੈ। ਜਿਹੜੀ monsoon ਟਰਫ ਹੈ, ਜਿਹੜੀ ਇਹਨਾਂ ਖੇਤਰਾਂ ਦੇ ਉੱਪਰ ਬਣੀ ਹੋਈ ਹੈ, ਜਿੱਥੇ ਅਸੀਂ ਗੋਲਾ ਘਟੇਰਾ ਲਾ ਰਹੇ ਹਾਂ, ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਉੱਪਰ ਹਵਾਵਾਂ ਟਕਰਾਈਆਂ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ monsoon ਟਰਫ, ਇਹਨਾਂ ਖੇਤਰਾਂ ਦੇ ਵਿੱਚ ਬਣੀ ਹੋਈ ਸੀ। ਸੋ ਇਹ ਜਿਹੜੀ monsoon ਟਰਫ ਹੈ, ਹੁਣ ਹੇਠਾਂ ਖਿਸਕੇਗੀ। ਹੇਠਾਂ ਖਿਸਕਦੀ ਹੋਈ ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਰਾਜਸਥਾਨ ਦੇ ਖੇਤਰਾਂ ਤੱਕ ਆ ਜਾਏਗੀ, ਜਿਹਦਾ ਮੁੱਖ ਤੌਰ 'ਤੇ ਅਸਰ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗਾ। ਅਤੇ ਆਉਂਦੇ ਜਿਹੜੇ ਦੋ ਤਿੰਨ ਦਿਨ ਹੋਣਗੇ, ਉਹ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਹਿਮਾਚਲ ਦੇ ਖੇਤਰ ਹੈ ਜਾਂ ਕਹਿ ਲਈਏ ਜੰਮੂ ਦੇ ਖੇਤਰ ਹੈ ਅਤੇ ਰਾਜਸਥਾਨ ਦੇ ਉੱਤਰੀ ਭਾਗ, ਹਰਿਆਣੇ ਦੇ ਉੱਤਰੀ ਭਾਗ, ਇਹਨਾਂ ਭਾਗਾਂ ਦੇ ਵਿੱਚ ਮੀਂਹਾਂ ਦੇ ਵਿੱਚ ਥੋੜ੍ਹੀ ਕਮੀ ਆਵੇਗੀ। ਇਹ ਨਹੀਂ ਹੈ ਕਿ ਮੀਂਹ ਬਿਲਕੁਲ ਨਹੀਂ ਪੈਣਗੇ, ਕਿਉਂਕਿ monsoon ਦਾ ਸੀਜ਼ਨ ਹੈਗਾ, ਕਿਤੇ ਨਾ ਕਿਤੇ ਗਰਜ ਲਿਸ਼ਕ ਹੁੰਦੀ ਰਹੇਗੀ, ਪਰ ਤਗੜੇ ਮੀਂਹ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਥੋੜ੍ਹੇ ਘਟਣਗੇ, ਮੀਂਹਾਂ ਦੇ ਵਿੱਚ ਥੋੜ੍ਹੀ ਕਮੀ ਆਵੇਗੀ। ਸੋ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਫਿਰ ਤੋਂ ਮੀਂਹ ਦੇ ਆਸਾਰ ਨੇ ਜੀ, ਬੂੰਦਾਬਾਂਦੀ ਚੱਲਦੇ ਰਹਿਣ ਦੇ ਆਸਾਰ ਨੇ, ਹਲਕੇ ਦਰਮਿਆਨੇ ਛਰਾਟੇ ਲੱਗਦੇ ਰਹਿਣ ਦੇ ਆਸਾਰ ਨੇ। ਪਹਾੜਾਂ ਦੇ ਨਾਲ ਲੱਗਦੇ ਜਿਹੜੇ ਵੀ ਜ਼ਿਲ੍ਹੇ ਆ, ਉੱਥੇ ਕਿਤੇ ਨਾ ਕਿਤੇ ਭਾਰੀ ਮੀਂਹ ਦੇ ਸਫੈਲੇ ਲੱਗਣ ਦੇ ਵੀ ਆਸਾਰ ਨੇ ਜੀ। ਜਿੱਥੇ ਜਿੱਥੇ ਮੀਂਹ ਲੱਗ ਚੁੱਕੇ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਸਭ ਤੋਂ ਵੱਡੀ ਗੱਲ, ਜਿਹੜੇ ਆਪਣੇ ਡੈਮ ਨੇ, ਚਾਹੇ ਉਹ ਭਾਖੜਾ ਡੈਮ ਹੈ, ਪੌਂਗ ਡੈਮ ਹੈ, ਜਿਹੜਾ ਪੰਡੋਹ ਡੈਮ ਹੈ, ਪੰਡੋਹ ਡੈਮ ਦਾ ਅਸੀਂ ਕਲੀਅਰ ਕਰ ਚੁੱਕੇ ਹਾਂ। ਪੰਡੋਹ ਡੈਮ ਜਿਹੜਾ ਆ, ਉਹ ਬਿਆਸ ਦਰਿਆ 'ਤੇ ਬਣਿਆ ਹੋਇਆ, ਪਰ ਉਹ ਹਿਮਾਚਲ ਦੇ ਕਾਫੀ ਡੀਪ ਜਾ ਕੇ, ਅੰਦਰ ਜਾ ਕੇ ਬਣਿਆ ਹੋਇਆ। ਉਹਦਾ ਕੋਈ ਅਲਰਟ ਪੰਜਾਬ ਵਾਲੇ ਵਿੱਚ, ਪੰਜਾਬ ਵਾਲੇ ਪਾਸੇ ਹਾਲੇ ਨਹੀਂ ਹੈ, ਕਿਉਂਕਿ ਉੱਥੇ ਸਾਰਾ ਹਿਮਾਚਲ ਲੰਘ ਕੇ ਫਿਰ ਉਹ ਪੰਜਾਬ ਦੇ ਵਿੱਚ ਐਂਟਰ ਹੁੰਦਾ ਦਰਿਆ, ਬਿਆਸ ਦਰਿਆ। ਇਸ ਕਰਕੇ ਜਿਹੜਾ ਉਹਦਾ ਅਲਰਟ ਹੈ ਹਿਮਾਚਲ ਦੇ ਵਿੱਚ ਹੋ ਸਕਦਾ, ਪਰ ਪੰਜਾਬ ਵਾਲੇ ਪਾਸੇ ਹਾਲੇ ਕੋਈ ਅਲਰਟ ਨਹੀਂ ਹੈ। ਘੱਗਰ ਦੀ ਗੱਲ ਕਰਦੇ ਹਾਂ, ਘੱਗਰ ਹਾਲੇ ਨੋਰਮਲ ਤਰੀਕੇ ਨਾਲ ਚੱਲ ਰਿਹਾ ਦਰਿਆ। ਸਤਲੁਜ ਵੀ ਨੋਰਮਲ ਹੈ, ਰਾਵੀ, ਜਿਹੜੇ ਹੋਰ ਆਪਣੇ ਦਰਿਆ ਨੇ, ਬਿਆਸ ਦਰਿਆ ਹੋ ਗਿਆ, ਰਾਵੀ ਦਰਿਆ ਹੋ ਗਿਆ, ਸਾਰੇ ਨੋਰਮਲ ਚੱਲਦੇ ਪਏ ਨੇ। ਭਾਖੜਾ ਡੈਮ, ਪੌਂਗ ਡੈਮ ਦਾ ਪਾਣੀ ਦਾ ਪੱਧਰ ਵੀ ਹਾਲੇ ਹੇਠਾਂ ਹੀ ਹੈ। ਅਲਰਟ ਵਾਲੇ ਪੱਖੋਂ ਕੋਈ ਗੱਲ ਨਹੀਂ ਹੈ, ਪਰ ਜੇਕਰ ਮੀਂਹ ਲਗਾਤਾਰ ਜਾਰੀ ਰਹਿੰਦੇ ਨੇ ਪਹਾੜਾਂ ਦੇ ਵਿੱਚ, ਫਿਰ ਹੋ ਸਕਦਾ ਪਾਣੀ ਦਾ ਪੱਧਰ ਵੱਧ ਸਕਦਾ। ਉਹਦੀ ਅਸੀਂ ਰੈਗੂਲਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।